ਵਾਰਸ ਪੰਜਾਬ ਦੇ ਵਿੱਚ ਆਪਣਾ ਦਾਖਲਾ ਲੈ ਰਿਹਾ ਜੀ। ਔਰ ਮੈਂ ਸਾਰੀਆਂ ਹੀ ਪੰਜਾਬ ਦੀ ਸੰਗਤਾਂ ਨੂੰ ਇਹ ਕਹਿਣਾ ਚਾਹੁੰਦਾ ਆ ਕਿ ਪੰਜਾਬ ਦੇ ਮੌਜੂਦਾ ਹਾਲਾਤ ਦੇਖਦੇ ਹੋਏ ਸਾਨੂੰ ਭਾਈ ਅੰਮ੍ਰਿਤਪਾਲ ਸਿੰਘ ਜੀ ਦਾ ਸਾਥ ਦੇਣਾ ਚਾਹੀਦਾ। ਉਹੀ ਇੱਕ ਸਾਡੇ ਕੋਲ ਅੱਜ ਦੀ ਸਾਡੀ ਆਸ ਹਨ ਕਿ ਅਸੀਂ ਪੰਜਾਬ ਨੂੰ ਨਵੀਆਂ ਲੀਹਾਂ ਤੇ ਲਿਆਉਣ ਨੂੰ, ਪੰਜਾਬ ਨੂੰ ਉਸ ਪੰਜਾਬ ਜਿਹੜਾ ਅਸੀਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਿੱਚ ਅਸੀਂ ਦੇਖਦੇ ਸੀ, ਉਹਨੂੰ ਜੇ ਅਸੀਂ ਮੁੜ ਦੇਖਣਾ ਆ ਤੇ ਸਾਨੂੰ ਜਿਹੜੀ ਅਕਾਲੀ ਦਲ ਵਾਰਸ ਪੰਜਾਬ ਭਾਈ ਅੰਮ੍ਰਿਤਪਾਲ ਸਿੰਘ ਜੀ ਦਾ ਸਾਨੂੰ ਖੁੱਲ੍ਹ ਕੇ ਸਾਥ ਦੇਣਾ ਚਾਹੀਦਾ ਜੀ।
ਇਹ ਅਸੀਂ ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਜਾਂ ਰਾਜਨੀਤਿਕ ਪਾਰਟੀ ਨੂੰ ਇੱਕ ਸਾਲ ਹੋਣ ਵਾਲਾ ਚੌਦਾਂ ਤਰੀਕ ਨੂੰ, ਉੱਤੇ ਅਸੀਂ ਮਾਘੀ ਤੇ ਕਾਨਫਰੰਸ ਵੀ ਕਰ ਰਹੇ ਹਾਂ ਤੇ ਅਸੀਂ ਉਦੋਂ ਤੋਂ ਹੀ ਪੰਜਾਬ ਚੋਂ ਚੰਗੇ ਚੰਗੇ ਲੋਕ ਇਸ ਪਾਰਟੀ ਨਾਲ ਜਿਹੜੇ ਪੰਜਾਬ ਔਰ ਪੰਥ ਪ੍ਰਤੀ ਵਫਾਦਾਰ ਹੋਣ, ਉਹਨਾਂ ਨੂੰ ਜੋੜ ਰਹੇ ਹਾਂ। ਇਸ ਕਰਕੇ ਪਹਿਲਾਂ ਵੀ ਨਵਾਂ ਸ਼ਹਿਰ ਤੋਂ ਭਾਟਾ ਸਾਹਿਬ ਸਾਡੇ ਨਾਲ, ਬਹਾਦਰ ਸਿੰਘ ਜੀ ਹੁਣੀ ਜੁੜੇ ਸੀਗੇ, ਹੁਣ ਇਹ ਆਏ ਆ। ਹੋਰ ਵੀ ਪੰਜਾਬ ਤੋਂ ਚੰਗੇ ਚੰਗੇ ਲੋਕ ਜਿਹੜੇ ਚੰਗੀ ਸੋਚ ਰੱਖਦੇ ਆ, ਜਿਹੜੇ ਪੰਜਾਬ ਨੂੰ ਅੱਗੇ ਲਿਜਾ ਕੇ ਉਹਨਾਂ ਦੇ ਮਨ 'ਚ ਕੋਈ ਪੰਜਾਬ ਪ੍ਰਤੀ ਚੰਗਾ ਵਿਜ਼ਨ ਆ, ਅਸੀਂ ਸਾਰਿਆਂ ਨੂੰ ਇਕੱਠੇ ਕਰਕੇ ਤੇ ਇੱਕ ਪੰਜਾਬ ਨੂੰ ਜੋ ਪੰਜਾਬ ਦੀ ਪਹਿਲਾਂ ਆਨ ਸ਼ਾਨ ਸੀ ਉਹਨੂੰ ਬਹਾਲ ਕਰਨ ਵਾਸਤੇ ਅਸੀਂ ਯਤਨ ਕਰ ਰਹੇ ਹਾਂ ਤੇ ਗੁਰੂ ਮਹਾਰਾਜ ਸਾਨੂੰ ਮੇਰੇ ਖਿਆਲ ਹੈ ਕਿ ਸਫਲਤਾ ਬਖਸ਼ਣਗੇ।
ਕਿਵੇਂ ਜੋੜ
ਬਾਪੂ ਜੀ, ਇਹ ਜਿੱਦਾਂ ਕਿ ਗੱਲ ਹੋਈ ਸੀਗੀ, ਭਾਈ ਸਾਹਿਬ ਨੇ ਵੀ ਦੱਸਿਆ ਸੀਗਾ, ਰਾਜਨੀਤੀ ਦੇ ਮੁੱਦੇ ਨੂੰ, ਧਰਮ ਦੇ ਮੁੱਦੇ ਨੂੰ ਲੈ ਕੇ ਗੱਲ ਕੀਤੀ ਗਈ ਸੀ। ਕੱਟੜਤਾ ਤੋਂ ਅਹ, ਜਿਹੜੀ ਤੁਹਾਡੀ ਪਾਰਟੀ ਵਾਰਿਸ ਪੰਜਾਬ ਬਣਾ- ਬਣਾਈ ਗਈ ਹੈ, ਇਹਨੂੰ ਅੱਗੇ ਵੀ ਆਪਾਂ ਕੱਟੜਤਾ ਦੇ ਨਾਲ ਲੈ ਕੇ ਚੱਲਦੇ ਲਵਾਂਗੇ, ਜਿੱਦਾਂ ਜੇ ਪਿਛਲੇ ਮੁੱਦੇ ਆਏ ਸੀਗੇ ਅੰਮ੍ਰਿਤਪਾਲ ਜੀ ਦੇ ਵੇਲੇ? ਤੇ
ਨਹੀਂ, ਮੇਰੇ ਖਿਆਲ ਹੈ ਕਿ ਜਿਹੜਾ ਸਿੱਖ ਆ, ਜਦੋਂ ਅਸੀਂ ਦੋਵੇਂ ਵੇਲੇ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਹਾਂ, ਮਾਨਸ ਕੀ ਜਾਤ ਸਭ ਏਕੇ ਪਹਿਚਾਨਬੋ, ਏਕ ਪਿਤਾ ਏਕ ਕੇ ਹਮ ਬਾਰਕ, ਉੱਤੇ ਤੇ ਮੇਰੇ ਖਿਆਲ ਕੱਟੜਤਾ ਵਾਲੀ ਤੇ ਕੋਈ ਗੱਲ ਹੋ ਹੀ ਨਹੀਂ ਸਕਦੀ। ਉਹ ਤੋਂ ਸੈਕੂਲਰ, ਉਹ ਤੋਂ ਵਧੀਆ ਜਿਹੜੀ ਮਨੁੱਖਤਾਈ ਏਕਤਾ ਦੀ, ਮਨੁੱਖੀ ਹਮਦਰਦੀ ਦੀ, ਸਰਬੱਤ ਦੇ ਭਲੇ ਦੀ ਗੱਲ ਉਹ ਤੋਂ ਵਧੀਆ ਤਾਂ ਕੋਈ ਹੋ ਹੀ ਨਹੀਂ ਸਕਦੀ। ਇਸ ਕਰਕੇ ਜਿਹੜਾ ਵੀ ਕੋਈ ਇਹ ਜਿਹੜਾ ਇਹ ਕੱਟੜਤਾ ਵਾਲਾ ਜਿਹੜਾ ਮੇਰਾ ਖਿਆਲ ਇਹੋ ਜਿਹੀ ਕੋਈ ਗੱਲ ਨਹੀਂ ਕਿ ਕੱਟੜਤਾ ਵਾਲੀ। ਸਿੱਖ ਹਮੇਸ਼ਾ ਦੋਵੇਂ ਵੇਲੇ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ।
ਪੰਜਾਬ ਦੇ ਵਿੱਚ ਸਰ,
ਲੋਕਾਂ ਨੂੰ ਜੋੜਨ ਦੇ ਲਈ ਤੁਸੀਂ ਕੀ ਉਪਰਾਲੇ ਕਰ ਰਹੇ ਹੋ ਆਪਣੇ ਨਾਲ?
ਹਾਂਜੀ,
ਪਾਰਟੀ ਵੱਲੋਂ ਕੀ ਉਪਰਾਲੇ ਕੀਤੇ ਜਾ ਰਹੇ ਨੇ ਆਪਣੇ ਨਾਲ ਜੋੜਨ ਲਈ?
ਇਹ ਸਾਡੇ ਨਾਲ ਵੈਸੇ ਨੌਜਵਾਨੀ ਵੈਸੇ ਵੀ ਬਹੁਤ ਵੱਡੀ ਪੱਧਰ 'ਚ ਜੁੜ ਰਹੀ ਹੈ, ਕਿਉਂ ਅੰਮ੍ਰਿਤਪਾਲ ਨੇ ਜੋ ਨਸ਼ੇ ਦੇ ਵਿਰੁੱਧ ਜਿਹੜੇ ਵੱਡਾ ਇੱਕ ਮੁਹਿੰਮ ਚਲਾਈ, ਉਹਦੇ 'ਚ ਬਹੁਤ ਲੋਕਾਂ ਨੂੰ ਰਾਹਤ ਵੀ ਮਿਲੀ ਤੇ ਉਦੋਂ ਬਾਅਦ 'ਚ ਹੀ ਇਸੇ ਕਰਕੇ ਲੋਕਾਂ ਨੇ ਉਹਨਾਂ ਨੂੰ ਉਹਦੇ ਨਾਲ ਜੁੜ ਕੇ ਉਹਨਾਂ ਨੂੰ ਇੱਕ ਉਹਨਾਂ ਦੇ ਜੇਲ੍ਹ 'ਚ ਬੈਠਿਆਂ ਉਹਨਾਂ ਨੂੰ ਐਮਪੀ ਬਣਾਇਆ, ਉਹ ਵੀ ਪੰਜਾਬ 'ਚ ਸਭ ਤੋਂ ਵੱਧ ਵੋਟਾਂ ਪਾ ਕੇ। ਇਸ ਕਰਕੇ ਲੋਕ ਸਾਡੇ ਨਾਲ ਆਪ ਮੁਹਾਰੇ ਜੁੜ ਰਹੇ ਆ ਕਿ ਇਹ ਉਹ ਜਿਹੜੀ ਪੰਜਾਬ 'ਚੋਂ ਲੋਕੀ ਚਾਹੁੰਦੇ ਕਿ ਨਸ਼ਾ ਖਤਮ ਹੋਵੇ, ਲੋਕੀ ਚਾਹੁੰਦੇ ਆ ਜਿਹੜੇ ਦਿਨ ਦਿਹਾੜੇ ਕਤਲ ਹੋ ਰਹੇ ਆ ਚੰਗੇ ਚੰਗੇ ਲੋਕਾਂ ਦੇ, ਕਿ ਫਿਰੌਤੀਆਂ ਲਈਆਂ ਜਾ ਰਹੀਆਂ, ਜੋ ਇਸ ਅਰਾਜਕਤਾ ਦਾ ਮਾਹੌਲ ਪੈਦਾ ਕੀਤਾ ਜਾ ਰਿਹਾ, ਉਹ ਚੋਂ ਨਿਕਲਣ ਵਾਸਤੇ ਲੋਕ ਲੋਕਾਂ ਨੂੰ ਇੱਕ ਉਮੀਦ ਆ ਕਿ ਸ਼ਾਇਦ ਇਹ ਜੋ ਖੇਤਰੀ ਧਿਰ ਆ, ਕਿਉਂ ਦੂਜੀਆਂ ਧਿਰਾਂ ਸਾਰੀਆਂ ਆਪਣਾ ਵਿਸ਼ਵਾਸ ਗਵਾ ਚੁੱਕੀਆਂ, ਤੇ ਅਸੀਂ ਗੁਰੂ ਮਹਾਰਾਜ ਦੇ ਓਟ ਆਸਰੇ ਨਾਲ ਕਹਿੰਦੇ ਆ ਕਿ ਅਸੀਂ ਤੁਹਾਡਾ ਵਿਸ਼ਵਾਸ ਬਹਾਲ ਰੱਖਾਂਗੇ। ਅਸੀਂ ਇਹ ਜਿਹੜੀ ਅਰਾਜਕਤਾ ਦਾ ਮਾਹੌਲ ਬਣਿਆ ਪੰਜਾਬ 'ਚ, ਬੇਵਿਸ਼ਵਾਸੀ ਦਾ ਮਾਹੌਲ ਬਣਿਆ, ਉਹ 'ਚੋਂ ਅਸੀਂ ਪੰਜਾਬ ਨੂੰ
ਬਾਪੂ ਜੀ,
ਅੱਛਾ
ਕੱਢਾਂਗੇ।
ਪੰਜਾਬ ਨੂੰ, ਪੰਜਾਬੀਅਤ ਨੂੰ ਬਚਾਉਣ ਲਈ ਤੁਹਾਡੀ ਪਾਰਟੀ ਨੇ ਕੀ ਕੀ ਮੁੱਦੇ ਰੱਖੇ?
ਐਮਪੀ
ਸਾਡੀ ਮ- ਇਹ punjab ਨੂੰ ਜੋ punjabi ਭਾਸ਼ਾ ਵਾਸਤੇ ਆ ਜਾਂ ਸਿੱਖ ਪੰਥ ਦੀ ਚੜ੍ਹਦੀ ਕਲਾ ਵਾਸਤੇ ਆ, ਜੋ punjab ਨੂੰ ਨਸ਼ਿਆਂ ਤੋਂ ਇਹ ਜਿਹੜੇ ਜੋ ਅੱਜ ਅਰਾਜਕਤਾ ਦਾ ਲਾਅ ਐਂਡ ਆਰਡਰ ਦਾ ਮਸਲੇ ਬਣੇ ਪਏ ਆ, ਇਹ ਸਾਰੀਆਂ ਚੀਜ਼ਾਂ ਤੋਂ ਜਦੋਂ ਅਸੀਂ punjab ਨੂੰ ਕੱਢਾਂਗੇ, ਆਰਥਿਕ ਤੌਰ ਤੇ punjab ਨੂੰ ਮਜ਼ਬੂਤ ਕਰਨ ਵਾਸਤੇ, ਭ੍ਰਿਸ਼ਟਾਚਾਰ ਮੁਕਤ ਕਰਨ ਵਾਸਤੇ, ਭ੍ਰਿਸ਼ਟਾਚਾਰ ਤੋਂ punjab ਨੂੰ ਮੁਕਤ ਕਰਨ ਵਾਸਤੇ ਅਸੀਂ ਕੰਮ ਕਰਾਂਗੇ।
ਤੇ ਬਾਪੂ ਜੀ, ਇੱਕ ਗੱਲ ਦੱਸਿਓ ਕਿ ਭਾਈ ਅੰਮ੍ਰਿਤਪਾਲ ਜੀ ਇੰਨੀ ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਕੀਤੀ ਸੀ ਉਹਨਾਂ ਨੇ, ਪਰ ਜਦੋਂ ਜਿਮਨੀ ਚੋਣ ਹੋਈ ਆ ਤਾਂ ਤੁਹਾਡੇ ਪਿੰਡ ਦੇ ਜਿਹੜਾ ਬੁ- ਬੜਾ ਬੁਰੀ ਤਰ੍ਹਾਂ ਨਾਲ ਚੋਣ ਹਾਰਿਆ, ਉਹਦਾ ਕੀ ਕਾਰਨ ਰਿਹਾ?
ਨਹੀਂ, ਮੇਰਾ ਖਿਆਲ ਹੈ ਕਿ ਬੁਰੀ ਤਰ੍ਹਾਂ ਨਾਲ ਹਾਰਿਆ ਨਹੀਂ, ਉੱਥੇ ਸਰਕਾਰ ਨੇ, ਸਰਕਾਰ ਦੇ ਜਿਹੜੇ ਨੁਮਾਇੰਦੇ ਸੀ ਉਹਨਾਂ ਨੇ ਪਹਿਲਾਂ ਕਿਹਾ ਕਿ ਸ਼ਾਮ ਦਾਮ ਦੰਡ ਭੇਦ ਜੋ ਵੀ ਕੁਝ ਹੋਊਗਾ ਅਸੀਂ ਕਰਕੇ ਚੋਣ ਹਰ ਹਾਲਤ ਜਿੱਤਣੀ। ਉਹ ਤੋਂ ਪਤਾ ਕਿ ਜਿਹੜੀ ਦੂਜੀ ਧਿਰ ਸੀ ਤੇ ਉਹਦੇ ਉਹਦਾ ਵੀ ਉੱਥੇ ਉਹ ਇਲਾਕੇ 'ਚ ਬੜਾ ਵੱਡਾ ਖੌਫ ਸੀ, ਬਹੁਤ ਵੱਡਾ ਪੈਸਾ ਚੱਲਿਆ, ਨਸ਼ਾ ਜੋ ਕੁਝ ਵੀ ਉਹਨਾਂ ਕੋਲ ਵੰਡਿਆ ਜਾ ਸਕਦਾ ਸੀ, ਰਾਸ਼ਨ ਪਾਣੀ ਜਿਹੜੀ ਵੀ ਚੀਜ਼ ਕਿਸੇ ਦੀ ਲੋਕਾਂ ਦੀ ਡਿਮਾਂਡ ਸੀ ਉਹਨਾਂ ਨੇ ਉਹ ਪੂਰੀ ਕਰਕੇ ਲੋਕਾਂ ਕੋਲ ਵੋਟਾਂ ਖਰੀਦੀਆਂ, ਲੋਕਾਂ ਨੂੰ ਲੋਕਾਂ ਨੂੰ ਇਸ ਕਰਕੇ ਵੋਟਾਂ ਲੈ ਕੇ ਉਹ ਜਿੱਤ ਤੇ ਗਏ। ਪਰ ਸਾਡੇ ਕੋਲ ਤਾਂ ਨਿਰੋਲ ਅਸੀਂ ਕਿਸੇ ਲੋਕਾਂ ਨੇ ਜਿਹੜੇ ਵੀਹ ਹਜ਼ਾਰ ਲੋਕਾਂ ਨੇ ਸਾਨੂੰ ਵੋਟ ਪਾਈ, ਉਹਨਾਂ ਨੇ ਸਰਕਾਰ ਦਾ ਖੌਫ, ਦੂਜੀਆਂ ਧਿਰਾਂ ਦਾ ਖੌਫ ਝੱਲ ਕੇ ਆਪਣੇ ਆਪ ਨੂੰ ਬੜੇ ਮੁਸੀਬਤਾਂ 'ਚ ਪਾ ਕੇ ਵੀ ਫਿਰ ਵੀ ਸਾਨੂੰ ਉਹਨਾਂ ਨੇ ਵੀਹ ਹਜ਼ਾਰ ਵੋਟ ਦਿੱਤੀ। ਤੇ ਮੇਰਾ ਖਿਆਲ ਹੈ ਕਿ ਜਿਹੜੀਆਂ ਦੋ ਨੈਸ਼ਨਲ ਪਾਰਟੀਆਂ ਸੀਗੀਆਂ ਉਹਨਾਂ ਤੋਂ ਅਸੀਂ ਅੱਗੇ ਰਹੇ। ਤੇ ਮੇਰਾ ਖਿਆਲ ਹੈ ਸਾਡੇ ਵਾਸਤੇ ਤੇ ਇੱਕ ਸਾਲ ਪਹਿਲਾਂ ਸਾਡੀ ਪ- ਪਾਰਟੀ ਸ਼ੁਰੂ ਹੋ ਰਹੀ ਆ, ਅਸੀਂ ਫਿਰ ਵੀ ਸਾਡੀ ਮੇਰਾ ਖਿਆਲ ਬਹੁਤ ਵੱਡੀ ਕੰਮ।
ਬਾਪੂ ਜੀ।